ਅੱਜ ਜਿੱਦਾਂ ਆਪਾਂ ਤੁਹਾਨੂੰ ਆਪਣੇ ਗੋਦਾਮ ਦੇ ਵਿੱਚ ਲੈ ਕੇ ਆਏ ਜੀ, ਠੀਕ ਹੈ ਜੀ। ਇੱਥੇ ਜਿਹੜੀ ਆਪਾਂ ਅੱਜ ਵੀਡੀਓ ਪਾਉਣ ਲੱਗੇ ਹਾਂ, ਸਿਰਫ ਔਰ ਸਿਰਫ ਹੋਲਸੇਲ ਦੀ ਵੀਡੀਓ ਪਾਉਣ ਲੱਗੇ ਹਾਂ। ਰਿਟੇਲ ਦੀ ਵੀਡੀਓ ਜਿਹੜੀ ਆਪਾਂ ਪਾਉਂਦੇ ਉਧਰ ਦੁਕਾਨ ਤੇ ਪਾਉਂਦੇ ਆ। ਆਪਾਂ ਤੁਹਾਨੂੰ ਜਿਹੜੇ ਰੇਟ ਦਵਾਂਗੇ ਨਾ, ਕੋਈ ਨਹੀਂ ਦੇ ਸਕਦਾ, ਇੰਨੀ ਮੇਰੀ ਚੈਲੰਜ ਨਾਲ ਗਾਰੰਟੀ ਹੋਊਗੀ। ਔਰ ਨਾ ਇੰਨਾ ਮਾਲ ਕਿਸੇ ਲਈ ਪਿਆ ਹੋਊਗਾ। ਚਾਰ ਕੁ ਸੂਟ ਰੱਖ ਕੇ ਕੋਈ ਵੀਡੀਓ ਬਣਾ ਲਵੇ, ਆਪਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਆਹ ਦੇਖੋ ਜੀ, ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਹੋਊਗੀ। ਪੂਰੇ ਕਲਰ ਚਾਰਟ ਦਿਖਾਓ ਬਾਈ ਜੀ। ਪੂਰੀ ਫੈਂਡੀ ਹੋਊਗੀ, ਸ਼ਿਮਰ ਹੋਊਗੀ, ਬਰਬਰੀ ਹੋਊਗੀ, ਕ੍ਰਸ਼ ਸ਼ਿਮਰ ਹੋਊਗੀ, ਠੀਕ ਹੈ ਜੀ, ਔਰਗੰਜਾ ਹੋਊ, ਗਲਾਸ ਔਰਗੰਜਾ ਹੋਊ, ਸਾਰਾ ਕੱਪੜਾ ਪੂਰਾ ਟੌਪ ਦਾ ਹੋਊਗਾ। ਰੇਟ ਰਹੂਗਾ ਪੱਚੀ ਰੁਪਏ ਦਾ ਪੀਸ। ਬੰਡਲ ਹੋਊਗਾ ਪੂਰਾ, ਮੈਂ ਪਹਿਲਾਂ ਦੱਸਦਾ ਜੀ, ਬੰਡਲ ਹੋਊਗਾ ਪੂਰਾ, ਪੱਚੀ ਰੁਪਏ ਦਾ ਪੀਸ ਹੋਊ। ਇੱਕ ਬੰਡਲ ਦੇ ਵਿੱਚ ਪੰਜਾਹ ਪੀਸ ਹੋਣਗੇ, ਸਾਢੇ ਬਾਰਾਂ ਸੌ ਰੁਪਏ ਦਾ ਬੰਡਲ ਪਊਗਾ। ਆਪਣੀ ਆਨਲਾਈਨ ਟੀਮ ਤਿਆਰ ਬੈਠੀ ਹੈ, ਠੀਕ ਹੈ ਜੀ। ਜਿਹਨੇ ਵੀ ਆਨਲਾਈਨ ਆਰਡਰ ਕਰਨਾ, ਆਨਲਾਈਨ ਆਰਡਰ ਵੀ ਕਰ ਸਕਦਾ। ਜੇ ਸਭ ਤੋਂ ਬੈਸਟ ਹੈ, ਦੁਕਾਨ ਤੇ ਆਉਣਾ ਚਾਹੁੰਦੇ ਤਾਂ ਦੁਕਾਨ ਤੇ ਵੀ ਆ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਕਰਕੇ ਆਪਣਾ ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ। ਆਪਣੀ ਦੁਕਾਨ ਹੈ Mandi Ahmedgarh, Dhurkot chowk, chppar road ਤੇ, ਠੀਕ ਹੈ। ਆਪਣੀ ਲੋਕੇਸ਼ਨ ਪਾਈ ਹੋਈ ਹੈ ਗੂਗਲ ਮੈਪ ਤੇ, Anam Cloth house. ਆਹ ਦੇਖੋ ਜੀ, ਪੱਚੀ ਰੁਪਏ ਦਾ ਪੀਸ ਹੈ, ਦੋ ਤੋਂ ਲੈ ਕੇ ਢਾਈ ਤੱਕ ਦੀ ਕੱਟ ਹੈ। ਤੁਹਾਨੂੰ ਜਿਵੇਂ ਕਿ ਮੈਂ ਇੱਕ ਸੈਂਪਲ ਦਿਖਾਈ ਦਿੰਦਾ ਜੀ, ਆਹ ਦੇਖੋ, ਠੀਕ ਹੈ ਜੀ, ਢਾਈ ਤਿੰਨ ਮੀਟਰ ਦਾ ਪੀਸ ਹੀ ਨਿਕਲਿਆ। ਇੱਕ, ਦੋ, ਤਿੰਨ, ਯਾਨੀ ਕਿ ਮੈਂ ਤੁਹਾਨੂੰ ਦੋ ਤਿੰਨ ਸੈਂਪਲ ਦੇ ਤੌਰ ਤੇ ਦਿਖਾਣਾ, ਠੀਕ ਹੈ ਜੀ। ਆ ਜਿਵੇਂ ਆ ਦੇਖੋ ਜੀ, ਠੀਕ ਹੈ ਜੀ, ਅਸੀਂ ਕਹਿੰਦੇ ਦੋ ਮੀਟਰ ਆ, ਨਿਕਲਦੀ ਢਾਈ ਵੀ ਆ। ਦੇਖੋ ਜਿਵੇਂ ਕਿ ਇੱਕ, ਦੋ, ਢਾਈ, ਦੋ ਤੋਂ ਲੈ ਕੇ ਢਾਈ ਤੱਕ ਦੀ ਕੱਟ ਹੋਊਗੀ। ਧਿਆਨ ਨਾਲ ਗੱਲ ਸੁਣ ਲਓ, ਪੰਜਾਹ ਪੀਸਾਂ ਦਾ ਬੰਡਲ ਹੋਊਗਾ, ਸਾਢੇ ਬਾਰਾਂ ਸੌ ਰੁਪਏ ਦਾ ਬੰਡਲ ਪਊਗਾ, ਠੀਕ ਹੈ ਜੀ। ਪੱਚੀ ਰੁਪਏ ਦਾ ਪੀਸ ਹੈ। ਇੱਕ ਆਪਾਂ ਤੁਹਾਡੇ ਲਈ ਇੱਕ ਆਫਰ ਆਪਾਂ ਹੋਰ ਲੈ ਕੇ ਆਏ ਅੱਜ, ਜਿੰਨਾ ਵੀ ਮਾਲ ਦਵਾਂਗੇ ਸਾਰਿਆਂ ਦੀ ਸ਼ਿਪਿੰਗ ਫ੍ਰੀ ਰੱਖਾਂਗੇ ਜੀ ਆਪਾਂ, ਠੀਕ ਹੈ ਜੀ। ਜਿੰਨਾ ਵੀ ਮਾਲ ਦਵਾਂਗੇ ਸਾਰਿਆਂ ਦੀ ਸ਼ਿਪਿੰਗ ਆਪਣੀ ਫ੍ਰੀ ਹੈ, ਠੀਕ ਹੈ। ਕੋਈ ਸ਼ਿਪਿੰਗ ਚਾਰਜੇਸ ਨਹੀਂ ਲਿੱਤਾ ਜਾਊਗਾ ਤੁਹਾਡੇ ਤੋਂ, ਠੀਕ ਹੈ ਜੀ। ਪਾਰਸਲ ਲਗਾਵਾਂਗੇ, ਠੀਕ ਹੈ ਜੀ, ਟਰਾਂਸਪੋਰਟ ਤੇ ਰਖਵਾਈਏ ਜਾਂ ਬੱਸ 'ਚ ਰਖਵਾਈਏ। ਤੇ ਸਾਡੀ ਇੱਕ ਗੱਲ ਰਿਕੁਐਸਟ ਹੈ ਜੀ, ਜਿਹਨੇ ਵੀ ਪਾਰਸਲ ਲਗਵਾਉਣਾ ਹੋਊਗਾ, ਪਲੀਜ਼ ਥੋੜਾ ਜਿਹਾ ਸਬਰ ਕਰਿਆ ਕਰੋ, ਕਿਉਂਕਿ ਹਫਤਾ ਦਾ ਟਾਈਮ ਲੱਗ ਹੀ ਜਾਂਦਾ ਮਾਲ ਪਹੁੰਚਣ ਨੂੰ। ਕਈ ਕਸਟਮਰ ਫੋਨ ਕਰਨ ਲੱਗ ਜਾਂਦੇ ਦੋ ਦਿਨਾਂ ਬਾਅਦ, ਵੀਰੇ ਸਾਡਾ ਪਾਰਸਲ ਨਹੀਂ ਪਹੁੰਚਿਆ, ਸਾਡਾ ਪਾਰਸਲ ਨਹੀਂ ਪਹੁੰਚਿਆ। ਇੱਕ ਪ੍ਰੋਸੈਸ ਹੁੰਦਾ ਹੈ, ਠੀਕ ਹੈ ਜੀ, ਹਫਤਾ ਤਾਂ ਲੱਗਦਾ ਹੀ ਲੱਗਦਾ ਘੱਟ ਤੋਂ ਘੱਟ। ਇਹ ਨਹੀਂ ਹੈਗਾ ਵੀ ਤੁਸੀਂ ਅੱਜ ਲਗਵਾਇਆ ਵੀ ਤੁਸੀਂ ਕਹਿ ਲਓ ਵੀਰੇ ਮਾਲ ਤੁਹਾਨੂੰ ਅੱਜ ਚਾਹੀਦਾ, ਇਦਾਂ ਨਹੀਂ ਹੋ ਸਕਦਾ। ਪਲੀਜ਼ ਲਗਵਾਈਏ ਉਹੀ ਜਿਹੜਾ ਹਫਤੇ ਤੱਕ ਦਾ ਸਬਰ ਕਰ ਸਕੇ। ਪੱਚੀ ਰੁਪਏ ਦਾ ਪੀਸ ਹੈ, ਠੀਕ ਹੈ ਜੀ। ਆਪਾਂ ਜੋ ਤੁਹਾਨੂੰ ਸਾਰੇ ਤਰ੍ਹਾਂ ਦਾ ਮਾਲ ਦਿਖਾਣਾ ਹੈ, ਠੀਕ ਹੈ ਜੀ। ਇੱਕ ਇੱਧਰ ਆ ਜਾਓ ਜੀ, ਆਪਾਂ ਹੋਰ ਤੁਹਾਨੂੰ ਆਈਟਮ ਲੈ ਕੇ ਆਏ ਆ। ਦੇਖੋ, ਇਹ ਜਿਹੜੀ ਕੱਟ ਹੈ, ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੈ ਜੀ, ਠੀਕ ਹੈ ਜੀ। ਆ ਮਾਲ ਪੂਰਾ ਇਹ 'ਚ ਗਲਾਸ ਔਰਗੰਜਾ, ਔਰਗੰਜ਼ਾ, ਸ਼ਿਮਰ, ਫੈਂਡੀ, ਯਾਨੀ ਕਿ ਮਿਕਸ ਲੋਟ ਹੈ ਸਾਰਾ। ਬਾਈ ਜੀ, ਇੱਧਰ ਪੂਰਾ ਕੈਮਰਾ ਮਾਰ ਦਿਓ, ਇੱਥੇ ਪੂਰਾ ਕੈਮਰਾ ਮਾਰ ਦਿਓ। ਆਹ ਦੇਖੋ, ਆਹ ਮਾਲ ਸਾਰੇ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਡੇ ਲਈ ਲੈ ਕੇ ਆਏ ਸਿਰਫ ਔਰ ਸਿਰਫ ਪਚਵੰਜਾ ਰੁਪਏ ਦਾ ਪੀਸ। ਪਚਵੰਜਾ ਰੁਪਏ ਦਾ ਪੀਸ ਹੈ, ਠੀਕ ਹੈ ਜੀ। ਪਚਵੰਜਾ ਰੁਪਏ ਦਾ ਪੀਸ ਹੈ ਇਹ, ਠੀਕ ਹੈ ਜੀ। ਇਹ ਪਚਵੰਜਾ ਰੁਪਏ ਦਾ ਪੀਸ ਰਹੂਗਾ, ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ, ਪਚਵੰਜਾ ਰੁਪਏ ਦਾ ਪੀਸ, ਠੀਕ ਹੈ ਜੀ। ਹੋਲਸੇਲ ਰੇਟ ਹੈ, ਬੰਡਲ ਟੂ ਬੰਡਲ ਹੋਊ, ਪੰਜਾਹ ਪੀਸ ਹੋਣਗੇ, ਸਤਾਈ ਸੌ ਪੰਜਾਹ ਰੁਪਏ ਦਾ ਬੰਡਲ ਬੈਠੂਗਾ, ਠੀਕ ਹੈ ਜੀ। ਹੁਣ ਇੱਕ ਆਹ ਵਾਲੀ ਹੈ ਜੀ, ਇਹ ਫੈਂਸੀ ਆਈਟਮ ਹੈ ਸਾਰੀ, ਸ਼ਿਮਰ ਹੈ, ਠੀਕ ਹੈ ਜੀ। ਇਹ ਸਾਰੀਆਂ ਫੈਂਸੀ ਆਈਟਮਾਂ ਨੇ। ਆ ਦਿਖਾਓ ਪੂਰਾ, ਐਨ ਪੂਰਾ ਨਿਗਾਹ ਮਰਵਾ ਦਿਓ ਜੀ। ਕਲਰ ਚਾਰਟ ਪੂਰੀ ਵਧੀਆ, ਪੂਰੀ ਟੌਪ ਦੀ, ਠੀਕ ਹੈ ਜੀ। ਜਿਵੇਂ ਕਿ ਇਹਦੇ ਚ ਤਕਰੀਬਨ ਤਕਰੀਬਨ ਨਾਲ ਦੇ ਨਾਲ ਦੇ ਪੀਸ ਮਿਲਦੇ ਹੁੰਦੇ ਨੇ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਪਚਵੰਜਾ ਰੁਪਏ ਪੀਸ ਸੀ, ਦੋ ਪੀਸ ਮਿਲਾ ਕੇ ਇੱਕ ਸੌ ਦਸ ਰੁਪਏ ਤਕਰੀਬਨ ਤਕਰੀਬਨ ਸੂਟ ਬਣ ਜਾਂਦਾ, ਠੀਕ ਹੈ ਜੀ। ਜਿਵੇਂ ਹੁਣ ਆਹ ਵਾਲਾ ਜਿਹੜਾ ਪੀਸ ਹੈ, ਇਹ ਪੈਂਹਠ ਰੁਪਏ ਦਾ ਪੀਸ ਹੈ ਜੀ, ਠੀਕ ਹੈ ਜੀ। ਪੈਂਹਠ ਰੁਪਏ ਪੀਸ ਹੈ, ਜਿਵੇਂ ਕਿ ਢਾਈ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊ। ਜਿਵੇਂ ਕਿ ਹੁਣ ਆ ਮੈਂ ਤੁਹਾਨੂੰ ਦਿਖਾਣਾ, ਆਹ ਦੋ ਪੀਸ ਸੇਮ ਮਿਲ ਗਏ, ਕਈ ਮਿਲਣਗੇ ਵੀ, ਕਈ ਨਹੀਂ ਵੀ ਮਿਲਣਗੇ। ਮੈਂ ਤੁਹਾਨੂੰ ਪਹਿਲਾਂ ਦੱਸਦਾ, ਕਈ ਮਿਲਣਗੇ ਵੀ, ਕਈ ਨਹੀਂ ਵੀ ਮਿਲਣਗੇ, ਠੀਕ ਹੈ ਜੀ। ਗੱਲ ਨੂੰ ਪਲੀਜ਼ ਧਿਆਨ ਨਾਲ ਸੁਣ ਲਿਓ। ਜਿਵੇਂ ਇੱਕ, ਦੋ, ਤਿੰਨ, ਸਾਢੇ ਤਿੰਨ, ਠੀਕ ਹੈ ਜੀ। ਆ ਵੀ ਇਦਾਂ ਦੀ ਹੀ ਹੈ, ਠੀਕ ਹੈ ਜੀ। ਇੱਕ ਸੌ ਤੀਹ ਰੁਪਏ ਦਾ ਸੂਟ ਬੈਠ ਗਿਆ, ਜਿਹੜਾ ਮਾਰਕੀਟ 'ਚ ਪੰਜ ਸੌ ਰੁਪਏ ਦਾ ਵਿਕਦਾ, ਠੀਕ ਹੈ ਜੀ। ਪੂਰਾ ਬੰਡਲ ਟੂ ਬੰਡਲ ਹੋਊਗਾ, ਬੰਡਲ ਦੇ ਵਿੱਚ ਵਿੱਚ ਸੂਟ ਮਿਲਦੇ ਹੋਣਗੇ, ਵਿੱਚ ਨਹੀਂ ਵੀ ਮਿਲਦੇ ਹੋਣੇ। ਧਿਆਨ ਨਾਲ ਗੱਲ ਪੂਰੀ ਸੁਣ ਲਿਓ, ਵਿੱਚ ਮਿਲਦੇ ਵੀ ਹੋਣਗੇ, ਵਿੱਚ ਨਹੀਂ ਵੀ ਮਿਲਦੇ ਹੋਣਗੇ। ਜਿਹੜੇ ਨਹੀਂ ਮਿਲਦੇ ਹੋਣਗੇ, ਉਹਨਾਂ ਨੂੰ ਤੁਸੀਂ ਕੰਟਰਾਸਟ ਸੂਟ ਬਣਾ ਸਕਦੇ ਹੋ, ਠੀਕ ਹੈ ਜੀ। ਯਾਨੀ ਕਿ ਮੈਕਸਿਮਮ ਇੱਕ ਸੌ ਤੀਹ ਰੁਪਏ ਦਾ ਸੂਟ ਪੈ ਜਾਂਦਾ, ਠੀਕ ਹੈ ਜੀ। ਇੱਕ ਆ ਗਿਆ ਫੈਂਡੀ ਜੀ। ਫੈਂਡੀ ਦੇ ਵਿੱਚ ਅੱਜ ਕੱਲ ਤਿੰਨ ਕੁਆਲਿਟੀਆਂ ਚੱਲ ਰਹੀਆਂ ਨੇ, ਮੈਂ ਪਹਿਲਾਂ ਕਲੀਅਰ ਕਰ ਦਵਾਂ। ਸ਼ਿਫੋਨ ਫੈਂਡੀ, ਮੌਸ ਫੈਂਡੀ, ਇੱਕ ਫੈਂਡੀ ਸਾਟਨ, ਠੀਕ ਹੈ। ਤਿੰਨੀ ਕੁਆਲਿਟੀਆਂ ਮਿਕਸ ਹੋਣਗੀਆਂ, ਢਾਈ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। ਢਾਈ ਹੀ ਮੰਨ ਕੇ ਚੱਲੋ, ਠੀਕ ਹੈ ਜੀ। ਢਾਈ ਤੋਂ ਘੱਟ ਹੋਈ ਤਾਂ ਵਾਪਸ ਹੋਊ ਤੁਹਾਡਾ, ਠੀਕ ਹੈ ਜੀ। ਫੈਂਡੀ ਦਾ ਮਾਲ ਹੈ, ਠੀਕ ਹੈ ਜੀ। ਤਕਰੀਬਨ ਤਕਰੀਬਨ ਇਹਦੇ ਵਿੱਚ ਪੀਸ ਮਿਲਦੇ ਹੀ ਹੋਣਗੇ, ਠੀਕ ਹੈ ਜੀ। ਆਹ ਵਾਲੀ ਫੈਂਡੀ ਦੇ ਵਿੱਚ ਤਕਰੀਬਨ ਤਕਰੀਬਨ, ਜਿਵੇਂ ਕਿ ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਵਾਂ। ਆਹ ਦੇਖੋ ਜੀ, ਇੱਕ ਪੀਸ, ਇੱਕ ਆਹ ਪੀਸ ਸੀ, ਠੀਕ ਹੈ ਜੀ। ਆਹ ਦੋ ਪੀਸ ਨੇ, ਇੱਕ, ਦੋ, ਤਿੰਨ, ਸਾਢੇ ਤਿੰਨ, ਚਾਰ, ਠੀਕ ਹੈ ਜੀ, ਚਾਰ। ਉਹੀ ਗੱਲ ਮੈਂ ਕਹੀ ਨਾ, ਇੱਕ, ਦੋ ਢਾਈ, ਠੀਕ ਹੈ ਜੀ। ਯਾਨੀ ਕਿ ਪੈਂਹਠ ਰੁਪਏ ਦਾ ਪੀਸ ਹੈ ਜਿਹੜਾ ਫੈਂਡੀ ਦਾ ਸੂਟ ਪੰਜ ਸੌ ਰੁਪਏ ਦਾ ਮਾਰਕੀਟ 'ਚ ਵਿਕਦਾ ਹੈ। ਦੋ ਪੀਸਾਂ ਦਾ ਜੋੜਾ ਬਣ ਗਿਆ, ਠੀਕ ਹੈ। ਇਹਦੇ 'ਚ ਤਕਰੀਬਨ ਤਕਰੀਬਨ ਜੋੜਾ ਬਣ ਜੂਗਾ, ਜਿਹੜਾ ਨਹੀਂ ਬਣੂਗਾ ਉਹਨੂੰ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ, ਜਿਵੇਂ ਵਾਈਨ ਨੂੰ ਯੈਲੋ ਨਾਲ ਕੰਟਰਾਸਟ ਕਰਤਾ ਜਾਂ ਫਰੋਜ਼ੀ ਨਾਲ ਕੰਟਰਾਸਟ ਕਰਤਾ। ਕਿੰਨੇ ਦਾ ਸੂਟ ਬੈਠਿਆ? ਸਿਰਫ ਔਰ ਸਿਰਫ ਇੱਕ ਸੌ ਤੀਹ ਰੁਪਏ ਦਾ ਸੂਟ ਹੀ। ਪੂਰੇ ਵਰਲਡ ਦੀ ਗਾਰੰਟੀ ਹੈ ਰੇਟ ਦੀ। ਇੱਕ ਸੌ ਤੀਹ ਰੁਪਏ ਦਾ ਸੂਟ ਬੈਠਿਆ ਵੀ ਇਦਾਂ ਤੁਸੀਂ ਆਪਣੇ ਘਰੇ ਲਿਜਾ ਕੇ ਵੇਚ ਸਕਦੇ ਹੋ, ਤੁਸੀਂ ਪੈਸੇ ਡਬਲ ਕਰੋਗੇ। ਜਿਹੜਾ ਇੱਕ ਸੌ ਤੀਹ ਦਾ ਸੂਟ ਬੈਠਿਆ ਨਾ, ਤਿੰਨ ਸੌ ਰੁਪਏ ਦਾ ਆਰਾਮ ਨਾਲ ਹੱਸ ਕੇ ਵੇਚ ਸਕਦੇ ਹੋ, ਠੀਕ ਹੈ ਜੀ। ਸਿਰਫ ਔਰ ਸਿਰਫ ਪੈਂਹਠ ਰੁਪਏ ਦਾ ਪੀਸ, ਅਸੀਂ ਪੀਸ ਦੇ ਹਿਸਾਬ ਨਾਲ ਦਿੰਨੇ ਆ। ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣ ਲਓ, ਪੀਸ ਦੇ ਹਿਸਾਬ ਨਾਲ ਦਿੰਨੇ ਆ, ਠੀਕ ਹੈ ਜੀ। ਵਿੱਚ ਮਿਲਦਾ ਵੀ ਹੋਊ, ਵਿੱਚ ਨਹੀਂ ਵੀ ਮਿਲਦਾ ਹੋਊਗਾ, ਠੀਕ ਹੈ ਜੀ। ਗੱਲ ਨੂੰ ਐਨ ਪੂਰੀ ਧਿਆਨ ਨਾਲ ਸਮਝ ਲਓ। ਹੁਣ ਇੱਕ ਇੱਧਰ ਹੋਰ ਤੁਹਾਨੂੰ ਕੁਆਲਿਟੀ ਦਿਖਾਉਣੇ ਆ। ਆਹ ਦੇਖੋ ਜੀ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ, ਠੀਕ ਹੈ ਜੀ। ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ। ਮਾਲ ਫੈਂਸੀ ਹੋਊਗਾ ਸਾਰਾ, ਠੀਕ ਹੈ ਜੀ। ਮਾਲ ਫੈਂਸੀ ਹੋਊ। ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ, ਰੇਟ ਰਹਿਣਾ ਸਿਰਫ ਔਰ ਸਿਰਫ ਅੱਸੀ ਰੁਪਏ ਪੀਸ, ਠੀਕ ਹੈ ਜੀ। ਇੱਕ ਵਾਲੀ ਆਹ ਵਾਲੀ ਕੁਆਲਿਟੀ ਹੈ, ਠੀਕ ਹੈ ਜੀ। ਇਹ ਸ਼ਿਮਰ ਹੈ, ਠੀਕ ਹੈ, ਫੈਂਸੀ ਕੁਆਲਿਟੀਆਂ ਨੇ, ਠੀਕ ਹੈ ਜੀ। ਇਹ ਤੁਹਾਨੂੰ ਪੈਣਾ ਨੜਿੰਨਵੇਂ ਰੁਪਏ ਪੀਸ, ਠੀਕ ਹੈ ਜੀ। ਤੇ ਇੱਕ ਆਹ ਵਾਲੇ ਆ ਗਈ, ਮਾਲ ਮਿਕਸ ਲੋਟ ਆ ਗਿਆ ਆਹ। ਇਹ ਚ ਤਕਰੀਬਨ ਤਕਰੀਬਨ ਸ਼ਿਮਰ ਹੈ, ਸਾਰਾ ਮਿਕਸ ਬਰਬਰੀ ਹੈ, ਸਾਰਾ ਮਿਕਸ ਲੋਟ ਹੈ। ਕੱਪੜਾ ਪੂਰਾ ਸਿਰੇ ਦਾ ਬਾਈ ਜੀ, ਪੂਰੀ ਨਿਗਾਹ ਮਰਵਾ ਦਿਓ ਜੀ, ਪੂਰਾ ਸਿਰੇ ਦਾ ਕੱਪੜਾ ਹੈ। ਇਹ ਤੁਹਾਨੂੰ ਪਊਗਾ ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ ਜੀ, ਠੀਕ ਹੈ ਜੀ। ਇਹ ਸਾਰਾ ਮਿਕਸ ਲੋਟ ਹੈ ਸਾਰਾ ਹੀ, ਠੀਕ ਹੈ ਜੀ, ਇੱਕ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਆ ਵੀ ਤੁਹਾਨੂੰ ਇਹ ਪਊਗਾ ਤੁਹਾਨੂੰ ਢਾਈ ਸੌ ਰੁਪਏ, ਇਹ ਚ ਕੱਲੀ ਸ਼ਿਮਰ ਹੈ ਜੀ, ਠੀਕ ਹੈ ਜੀ। ਇੱਕ ਆ ਗਿਆ ਹੁਣ ਜੋੜੇ ਦਾ ਮਾਲ, ਹੁਣ ਧਿਆਨ ਨਾਲ ਸੁਣ ਲਓ। ਇੱਕ ਆ ਗਿਆ ਜੋੜੇ ਦਾ ਮਾਲ, ਠੀਕ ਹੈ ਜੀ। ਨਾਲ ਦਾ ਨਾਲ ਦਾ ਪੀਸ ਮਿਲਦਾ ਹੁੰਦਾ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਤਾਂ ਦੇਖੋ ਜੀ, ਹੁਣ ਮੇਰੀ ਗੱਲ ਸੁਣੋ, ਬੰਡਲ ਟੂ ਬੰਡਲ ਹੀ ਜਾਊਗਾ, ਹੋਲਸੇਲ ਦਾ ਕੰਮ ਹੈ। ਜਿਵੇਂ ਤੁਹਾਨੂੰ ਮੈਂ ਦੱਸ ਰਿਹਾ, ਜਿਵੇਂ ਹਰੇਕ ਜੋੜਾ ਮਿਲਦਾ ਹੋਊਗਾ। ਆਹ ਦੇਖੋ ਜੀ, ਜਿਵੇਂ ਆਹ ਵਾਲਾ ਹੋ ਗਿਆ, ਆਹ ਦੇਖੋ ਜੀ, ਠੀਕ ਹੈ ਜੀ। ਆਹ ਦੇਖੋ, ਇੱਕ ਨਾਲ ਦਾ ਇੱਕ ਪੀਸ, ਦੋ ਪੀਸ ਹੋਣਗੇ ਇਹ। ਇਹ ਤਿੰਨ ਤੋਂ ਲੈ ਕੇ ਸਾਢੇ ਤਿੰਨ ਤੱਕ ਦੀ ਕੱਟ ਹੋਊਗੀ। ਇੱਕ ਦੀ ਸਲਵਾਰ ਬਣ ਜੂਗੀ ਤਿੰਨ ਦੀ ਸਾਢੇ ਤਿੰਨ ਮੀਟਰ ਦੀ, ਇੱਕ ਦੀ ਕਮੀਜ਼ ਬਣ ਜੂਗੀ ਤਿੰਨ ਸਾਢੇ ਤਿੰਨ ਮੀਟਰ, ਯਾਨੀ ਕਿ ਛੇ ਤੋਂ ਲੈ ਕੇ ਸੱਤ ਮੀਟਰ ਤੱਕ ਦਾ ਕੱਪੜਾ ਹੋਊਗਾ, ਠੀਕ ਹੈ ਜੀ। ਛੇ ਤੋਂ ਲੈ ਕੇ ਸੱਤ ਮੀਟਰ ਤੱਕ ਦਾ ਕੱਪੜਾ ਹੋਊਗਾ। ਕੱਪੜਾ ਪੂਰਾ ਟੌਪ ਦਾ ਹੋਊ, ਫੈਂਡੀ ਫੈਂਡੀ ਦਾ ਕੱਪੜਾ ਹੋਊਗਾ, ਜਿਹੜਾ ਮਾਰਕੀਟ ਦੇ ਵਿੱਚ ਵਿਕਦਾ ਪੰਜ ਸੌ ਰੁਪਏ ਦਾ ਸੂਟ। ਮੈਂ ਤੁਹਾਨੂੰ ਦੋ ਪੀਸ ਲਗਾ ਕੇ ਦਊਂਗਾ ਸਿਰਫ ਔਰ ਸਿਰਫ ਦੋ ਸੌ ਵੀਹ ਰੁਪਏ ਦਾ ਸੂਟ, ਠੀਕ ਹੈ। ਸਾਰਾ ਮਾਲ ਟੱਚਿੰਗ ਦਾ ਮਾਲ ਹੈ, ਮੈਚਿੰਗ ਦਾ ਮਾਲ ਆ। ਦੇਖੋ, ਜਿਵੇਂ ਆਹ ਵਾਲਾ ਇੱਕ ਸੂਟ ਹੋ ਗਿਆ, ਇੱਕ ਆਹ ਸੂਟ ਹੋ ਗਿਆ, ਆਹ ਸੂਟ ਹੋ ਗਿਆ, ਆਹ ਸੂਟ ਹੋ ਗਿਆ, ਆਹ ਸੂਟ ਹੋ ਗਿਆ। ਮਤਲਬ ਜਿੰਨਾ ਵੀ ਮਾਲ ਹੈ ਇਹ ਸਾਰਾ ਹੀ, ਜਿੰਨਾ ਵੀ ਮਾਲ ਹੈ ਸਾਰੇ ਇੱਕ ਇੱਕ ਨਾਲ ਦੇ ਦੋ ਪੀਸ ਨੇ। ਯਾਨੀ ਕਿ ਸੂਟ ਕਿੰਨੇ ਦਾ ਪਊਗਾ? ਸਿਰਫ ਔਰ ਸਿਰਫ ਦੋ ਸੌ ਵੀਹ ਰੁਪਏ ਦਾ, ਇੱਕ ਆ ਗਿਆ ਪਿਓਰ ਵਿਸਕੋਸ ਸਿਲਕ। ਸਾਰੀਆਂ ਪਿਓਰ ਦੀਆਂ ਆਈਟਮਾਂ ਨੇ, ਠੀਕ ਹੈ ਜੀ, ਪਿਓਰ ਨੈਚੁਰਲ ਦੀਆਂ ਆਈਟਮਾਂ ਨੇ, ਠੀਕ ਹੈ ਜੀ। ਇਹ 'ਚ ਪਿਓਰ ਵਿਸਕੋਸ ਔਰਗੰਜਾ ਹੈ, ਪਿਓਰ ਨੈਚੁਰਲ ਕਰੇਪ ਹੈ, ਠੀਕ ਹੈ ਜੀ, ਪਿਓਰ ਟੈਬੀ ਸਿਲਕ ਹੈ। ਓਰੀਜਨਲ ਵਾਲੀਆਂ ਵਿਸਕੋਸ ਵਾਲੀਆਂ ਆਈਟਮਾਂ ਜਿਹੜੀਆਂ ਮਾਰਕੀਟ 'ਚ ਸੌ ਸੌ ਰੁਪਏ ਮੀਟਰ ਮਿਲਦੀਆਂ ਨੇ। ਆਹ ਦੇਖੋ, ਓਰੀਜਨਲ ਵਿਸਕੋਸ ਸਿਲਕ। ਜੇ ਵਿਸਕੋਸ ਓਰੀਜਨਲ ਨਾ ਹੋਈ, ਪੰਜਾਹ ਹਜ਼ਾਰ ਰੁਪਏ ਇਨਾਮ, ਠੀਕ ਹੈ ਜੀ। ਪਿਓਰ ਜਿਵੇਂ ਕਿ ਇਹ ਚ ਆਈਟਮਾਂ ਤਿੰਨ ਨੇ, ਇੱਕ ਨੈਚੁਰਲ ਕਰੇਪ, ਮਿਕਸ ਲੋਟ ਹੈ ਜੀ, ਮੈਂ ਤੁਹਾਨੂੰ ਦੱਸਦਾ, ਨੈਚੁਰਲ ਵੀ ਹੈ, ਕਰੇਪ ਵੀ ਹੈ, ਠੀਕ ਹੈ ਜੀ, ਤੇ ਵਿਸਕੋਸ ਔਰਗੰਜਾ ਵੀ ਹੈ, ਓਰੀਜਨਲ ਵਾਲਾ ਕੱਪੜਾ। ਸਾਢੇ ਤਿੰਨ ਸੌ ਦਾ ਸੂਟ ਲਗਾ ਕੇ ਦੂੰਗਾ ਪੰਜ ਮੀਟਰ ਦਾ, ਠੀਕ ਹੈ ਜੀ। ਆਈਟਮਾਂ ਪਿਓਰ ਦੀਆਂ ਨੇ। ਆ ਵੀ ਉਹੀ ਮਾਲ ਹੈ, ਟੱਚਿੰਗ ਦਾ ਮਾਲ ਹੈ ਜੀ, ਦੋ ਸੌ ਵੀਹ ਰੁਪਏ ਦਾ ਸੂਟ ਹੈ, ਠੀਕ ਹੈ ਜੀ, ਦੋ ਸੌ ਵੀਹ ਰੁਪਏ ਦਾ ਸੂਟ ਹੈ। ਇੱਕ ਆਹ ਵਾਲਾ ਜੀ, ਚਨੂਨ ਦੇ ਦੁਪੱਟੇ, ਠੀਕ ਹੈ ਜੀ, ਚਨੂਨ ਦੇ ਦੁਪੱਟੇ ਓਰੀਜਨਲ ਵਾਲੇ। ਕਲਰ ਚਾਰਟ ਦਿਖਾ ਦਿਓ ਚਨੂਨ ਦੇ ਦੁਪੱਟਿਆਂ ਦੇ, ਠੀਕ ਹੈ ਜੀ। ਢਾਈ ਮੀਟਰ ਦਾ ਦੁਪੱਟਾ ਆਊਗਾ, ਵਿਸਕੋਸ ਚਨੂਨ। ਜੇ ਪਿਓਰ ਵਿਸਕੋਸ ਚਨੂਨ ਨਾ ਹੋਇਆ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ ਦਵਾਂਗੇ ਜੀ, ਠੀਕ ਹੈ। ਰੇਟ ਕਿੰਨੇ ਦਾ ਪਊਗਾ? ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਦੁਪੱਟਾ, ਠੀਕ ਹੈ ਜੀ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਦੁਪੱਟਾ ਪਊਗਾ। ਇੱਕ ਆ ਪਿਓਰ ਦਾ ਦੁਪੱਟਾ ਜੀ, ਪਿਓਰ ਫੁੱਲ ਪਿਓਰ ਦਾ ਦੁਪੱਟਾ ਜੀ, ਵਾਈਟ ਦੇ ਵਿੱਚ, ਠੀਕ ਹੈ ਜੀ। ਇਹਦਾ ਰਿਟੇਲ ਪ੍ਰਾਈਸ ਆਪਣਾ ਪਾਇਆ ਹੋਇਆ ਦੂਸਰੀ ਵੀਡੀਓ 'ਚ, ਇੰਸਟਾ ਦੀ ਵੀਡੀਓ 'ਚ, ਠੀਕ ਹੈ ਜੀ, ਆਪਣਾ YouTube channel ਪਰ। ਜਿਹੜੇ ਵੀ ਇਹ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ, ਇੰਸਟਾ ਚੈਨਲ ਵੀ ਆਪਣਾ ਉਹ ਕਰ ਲਿਓ, ਉਹਦੇ 'ਚ ਆਪਾਂ ਰਿਟੇਲ ਵੀਡੀਓ ਵੀ ਪਾਉਂਦੇ ਆ, ਠੀਕ ਹੈ ਜੀ। ਫੁੱਲ ਪਿਓਰ ਦਾ ਦੁਪੱਟਾ ਹੈ, ਸਵਾ ਦੋ ਦਾ ਦੁਪੱਟਾ ਉਹ ਇੱਕ ਸੌ ਪੱਚੀ ਰੁਪਏ ਦਾ, ਠੀਕ ਹੈ ਜੀ। ਸਵਾ ਦੋ ਦਾ ਦੁਪੱਟਾ ਇੱਕ ਸੌ ਪੱਚੀ ਰੁਪਏ ਦਾ, ਠੀਕ ਹੈ ਜੀ। ਮਾਲ ਬਹੁਤ ਮਿਲ ਜੂਗਾ, ਹਰ ਤਰ੍ਹਾਂ ਦੀ ਕੁਆਲਿਟੀ ਆਪਣੇ ਲਈ, ਹਰ ਤਰ੍ਹਾਂ ਦੀ, ਜਿੱਦਾਂ ਕਿ ਆਪਣਾ ਗੋਡਾਊਨ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤੇ ਆਪਣਾ ਤੁਹਾਨੂੰ ਜਿਵੇਂ ਦੱਸਦਾ, ਆਪਣੀ ਹੋਲਸੇਲ ਵੀਡੀਓ ਹੈ ਇਹ, ਠੀਕ ਹੈ, ਹਰ ਆਈਟਮ ਪਾਉਣੇ ਆਪਣਾ। ਤੇ ਹੋਲਸੇਲ ਦੇ ਵਿੱਚ ਜਿਹਨੇ ਵੀ ਆਰਡਰ ਕਰਨਾ ਆਨਲਾਈਨ ਆਰਡਰ, ਆਪਣੀ ਪੂਰੀ ਟੀਮ ਤਿਆਰ ਬੈਠੀ ਹੈ। ਆਰਡਰ ਵੱਧ ਤੋਂ ਵੱਧ ਕਰ ਦਿਓ। ਜੇ ਨਹੀਂ ਵੀ ਕਰਨਾ ਆਨਲਾਈਨ ਆਰਡਰ, ਤੁਹਾਨੂੰ ਨਹੀਂ ਯਕੀਨ ਹੈਗਾ, ਤਾਂ ਸ਼ਾਪ ਤੇ ਆ ਕੇ ਸਭ ਤੋਂ ਬੈਸਟ ਹੈ ਕਿ ਤੁਸੀਂ ਸ਼ਾਪ ਤੇ ਆ ਕੇ ਲੈ ਜਾਓ, ਠੀਕ ਹੈ। ਸਾਡੀ ਵੀਡੀਓ ਨੂੰ ਫੁੱਲ ਦੇਖਣ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ।